ਖਨੌਰੀ ਪਹੁੰਚੇ ਹੋਗੇ, ਕਿਸ ਤਰ੍ਹਾਂ ਦੇਖਦੇ ਹੋਗੇ ਕਿ 21ਵੇਂ ਦਿਨ ਦੇ ਵਿੱਚ ਜਿਹੜੇ ਆ ਮਰਨ ਵਰਤ ਹੈਗਾ ਡੱਲੇਵਾਲ ਸਾਹਿਬ ਦਾ ਪਹੁੰਚ ਚੁੱਕਿਆ ਹੈਗਾ?
ਕਬੱਡੀ ਕਮੈਂਟੇਟਰ ਰੁਪਿੰਦਰ ਸਿੰਘ ਜਲਾਲ, ਉਹ ਵੀ ਨੌਜਵਾਨਾਂ ਨੂੰ ਲੈ ਕੇ ਪੰਡਾਲ ਦੇ ਵਿੱਚ ਆਏ ਨੇ ਇਸ ਮੋਰਚੇ ਨੂੰ ਸਮਰਥਨ ਦੇਣ ਲਈ।
ਦੇਖੋ, ਅੱਜ 21 ਦਿਨ ਹੋ ਗਏ ਡੱਲੇਵਾਲ ਸਾਹਿਬ ਹੰਗਰ ਸਟ੍ਰਾਈਕ ਤੇ ਜਿਹੜਾ ਹੈ, ਬਹੁਤ ਹੀ ਵਾਜਿਬ ਤੇ ਜੈਨੂਨ ਕਿਸਾਨੀ ਮੁੱਦਿਆਂ ਨੂੰ ਲੈ ਕੇ ਸੰਘਰਸ਼ ਕਰ ਰਹੇ ਹੈ ਔਰ ਪਿਛਲੇ 1 ਸਾਲ ਤੋਂ ਖਨੌਰੀ ਹੋਵੇ ਚਾਹੇ ਸ਼ੰਭੂ ਹੋਵੇ, ਕਿਸਾਨ ਸ਼ਾਂਤੀਮਈ ਡੈਮੋਕ੍ਰੈਟਿਕ ਤਰੀਕੇ ਨਾਲ ਸੰਘਰਸ਼ ਕਰ ਰਹੇ ਆ।
ਬਹੁਤ ਬਹੁਤ ਧੰਨਵਾਦ। ਸੁਖਵਿੰਦਰ ਸਿੰਘ ਪਿੰਡ ਪਿੰਡੀ, ਜਿਹਨੂੰ ਆਪਾਂ ਆਮ ਫਿਲਮਾਂ ਦੇ ਵਿੱਚ ਤੂਤਾ ਕਹਿ ਕੇ ਵੀ ਦੇਖਦੇ ਆ, ਉਹ ਵੀ ਮੋਰਚੇ ਦੇ ਵਿੱਚ ਸਮਰਥਨ ਦੇਣ ਲਈ ਆਏ ਨੇ।
ਔਰ ਉਹ ਜਿਹੜੀਆਂ ਮੰਗਾਂ, ਚਾਹੇ ਉਹ ਐਮਐਸਪੀ ਦੀ ਲੀਗਲ ਗਰੰਟੀ ਹੈ, ਚਾਹੇ ਲਖੀਮਪੁਰ ਖੀਰੀ ਦੇ ਕਿਸਾਨਾਂ ਨੂੰ ਨਿਆਂ ਜਸਟਿਸ ਦੇਣ ਦੀ ਗੱਲ ਹੈ, ਤਮਾਮ ਜਿਹੜੇ ਕਿਸਾਨੀ ਮੁੱਦੇ ਆ ਉਹਨਾਂ ਨੂੰ ਲੈ ਕੇ ਲਗਾਤਾਰ ਪੀਸਫੁਲੀ ਪ੍ਰੋਟੈਸਟ ਕਰ ਰਹੇ ਕਿਸਾਨ।
ਧੰਨਵਾਦ। Malwinder Singh Kang, member parliament, Aam Aadmi party, ਉਹ ਵੀ ਮੋਰਚੇ ਨੂੰ ਸਮਰਥਨ ਦੇਣ ਲਈ ਪ੍ਰਧਾਨ ਜੀ ਦੇ ਹਾਲ ਚਾਲ ਲਈ ਆਏ ਨੇ।
ਲੇਕਿਨ ਭਾਰਤ ਸਰਕਾਰ ਨੇ ਹਜੇ ਤੱਕ ਗੱਲਬਾਤ ਨਹੀਂ ਸ਼ੁਰੂ ਕੀਤੀ।
ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਸਰਦੀਆਂ ਦਾ ਮੌਸਮ ਹੈ ਔਰ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਧਿਆਨ 'ਚ ਰੱਖ ਕੇ ਅਸੀਂ ਅਪੀਲ ਕਰਦੇ ਭਾਰਤ ਸਰਕਾਰ ਇਮੀਡੀਏਟਲੀ ਗੱਲਬਾਤ ਸ਼ੁਰੂ ਕਰੇ।
ਸੋ ਇਹ ਸਾਰੇ ਹੀ ਵਰਗਾਂ ਦੇ ਵਿੱਚੋਂ ਸਾਡੇ ਨੌਜਵਾਨ, ਹਰ ਇੱਕ ਵਰਗ ਦੇ ਵਿੱਚੋਂ ਲੋਕ ਇਸ ਮੋਰਚੇ ਨੂੰ ਸਮਰਥਨ ਦੇਣ ਲਈ ਆਪਣੇ ਉਸ ਮਹਾਨ ਆਗੂ ਦੀ ਸਿਹਤ ਦੀ
ਡੀਜੀਪੀ ਸਾਹਿਬ ਆਏ ਸੀ, ਉਹਨਾਂ ਨੇ ਕਿਹਾ ਸੀ ਕਿ ਮੁੱਖ ਮੰਤਰੀ ਚੈਨਲ ਸ਼ੁਰੂ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਕੇਂਦਰ ਦੇ ਨਾਲ ਕਿ ਜਲਦ ਤੋਂ ਜਲਦ ਗੱਲਬਾਤ, ਇਦਾਂ ਦੀ ਕੋਈ ਗੱਲਬਾਤ ਹੋ ਰਹੀ ਹੈ?
ਹਾਂ, ਡੈਫੀਨੇਟਲੀ ਮੁੱਖ ਮੰਤਰੀ ਜੀ ਵੀ ਆਪਣਾ ਪ੍ਰਯਾਸ ਲਗਾਤਾਰ ਕਰ ਰਹੇ ਆ ਔਰ ਮੈਂਬਰ ਬਤੌਰ ਐਮਪੀ ਮੈਨੂੰ ਵੀ ਪਾਰਲੀਮੈਂਟ 'ਚ ਜਦ 2 ਦਿਨ ਪਹਿਲਾਂ ਸਮਾਂ ਮਿਲਿਆ ਸੀ, ਮੈਂ ਵੀ ਗੱਲ ਕਹੀ ਸੀ ਵੀ ਕਿਸਾਨਾਂ ਨਾਲ ਗੱਲਬਾਤ ਸ਼ੁਰੂ ਕੀਤੀ ਜਾਵੇ ਔਰ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ ਉਹ ਸਭ ਤੋਂ ਜ਼ਰੂਰੀ ਹੈ, ਕੰਸਰਨਿੰਗ ਹੈ।
ਚਿੰਤਾ ਤੋਂ ਚਿੰਤਤ ਹੋ ਕੇ ਆ ਰਹੇ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਬੇਨਤੀ ਇਹ ਹੈ ਵੀ ਮੋਰਚਾ ਚੜ੍ਹਦੀ ਕਲਾ ਦੇ ਵਿੱਚ ਹੈ, ਮੋਰਚਾ ਹਰ ਰੋਜ਼ ਵੱਧ ਰਿਹਾ ਹੈ। ਇੱਕ ਤਾਂ ਲੱਕੜਾਂ ਦੀ ਬੇਨਤੀ ਕਰਦੇ ਹਾਂ ਸੁੱਕੀਆਂ ਦੀ, ਪਿੱਛੇ ਤੋਂ ਪਿੰਡਾਂ ਦੇ ਵਿੱਚੋਂ ਸੁੱਕੀ ਲੱਕੜਾਂ ਦੀ ਸੇਵਾ ਜਿਹੜੀ ਉਹ ਮੋਰਚੇ ਦੇ ਵਿੱਚ ਪਹੁੰਚਾਈ ਜਾਵੇ।
ਸੁਪਰੀਮ ਕੋਰਟ ਵੀ ਉਹਦੇ ਤੇ ਆਪਣੀ ਚਿੰਤਾ ਜ਼ਾਹਿਰ ਕਰ ਚੁੱਕਿਆ ਹੈ। ਤਾਂ ਮੈਨੂੰ ਲੱਗਦਾ ਭਾਰਤ ਸਰਕਾਰ ਨੂੰ ਆਪਣਾ ਅੜੀਅਲ ਰਵੱਈਆ ਛੱਡ ਕੇ ਗੱਲਬਾਤ ਸ਼ੁਰੂ ਕਰਨੀ।
ਪੰਜਾਬ ਸਰਕਾਰ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਕਿ ਪੀਸਫੁਲੀ ਜਿਹੜਾ ਇਹਨੂੰ ਖਤਮ ਕਰਵਾਇਆ ਜਾਵੇ।
ਬਾਕੀ ਗਰਮ ਕੱਪੜੇ ਜਿਸ ਤਰ੍ਹਾਂ ਕੰਬਲ, ਰਜਾਈਆਂ ਵਗੈਰਾ ਦੀਆਂ ਸੇਵਾਵਾਂ ਬਹੁਤ ਸਾਰੀਆਂ ਸੰਸਥਾਵਾਂ ਕਰ ਵੀ ਰਹੀਆਂ ਤੇ ਹੋਰ ਵੀ ਸੇਵਾਵਾਂ ਨੂੰ ਵਧਾਇਆ ਜਾਵੇ।
ਨਹੀਂ, ਪੰਜਾਬ ਸਰਕਾਰ ਦਾ ਜਦੋਂ ਪਹਿਲਾਂ ਵੀ ਗੱਲਬਾਤ ਸ਼ੁਰੂ ਹੋਈ, ਮੁੱਖ ਮੰਤਰੀ ਜੀ ਆਪ ਵਿੱਚ ਇਨਵੋਲਵ ਰਹੇ ਆ। ਸਾਡਾ ਇਹ ਮੰਨਣਾ ਹੈ ਵੀ ਤਮਾਮ ਜਿਹੜੇ ਮਸਲੇ ਆ ਉਹ ਗੱਲਬਾਤ ਰਾਹੀਂ ਐਡਰੈਸ ਕੀਤੇ ਜਾਣ।
ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ,
ਕਿਸਾਨਾਂ ਦੀਆਂ ਮੰਗਾਂ ਵਾਜਿਬ ਹੈ ਔਰ ਕੁਝ ਗੱਲਾਂ ਤੇ ਇਮੀਡੀਏਟਲੀ ਵੀ ਸਹਿਮਤੀ ਬਣ ਸਕਦੀ ਹੈ, ਕੁਝ ਗੱਲਾਂ ਤੇ ਕਮੇਟੀ ਬਣਾਵੇ, ਲੇਕਿਨ ਭਾਰਤ ਸਰਕਾਰ ਇਮੀਡੀਏਟਲੀ ਇਹਦਾ ਤੌਰ ਤਰੀਕਾ ਬਣਾ ਕੇ ਇਹ ਅਨਸ਼ਨ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਧਿਆਨ 'ਚ ਰੱਖ ਕੇ ਇਹ ਭੁੱਖ ਹੜਤਾਲ ਖਤਮ ਕਰਾਉਣ ਔਰ ਕਿਸਾਨ ਆਪਣੇ ਘਰਾਂ ਨੂੰ ਜਾਣ।
ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਤੁਸੀਂ ਵੱਡੀ ਵੱਡੀ ਚਿੰਤਾ ਲੈ ਕੇ ਮੋਰਚੇ ਦੇ ਵੱਲ ਵਧ ਰਹੇ ਹੋ, ਜਿੱਥੇ ਤੁਸੀਂ ਵੱਡੀ ਗਿਣਤੀ ਦੇ ਵਿੱਚ ਸਾਰਾ ਦਿਨ ਮੁੜਦੇ ਇਸ ਮੋਰਚੇ ਵੱਲ ਰਾਤ।